ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਮੱਝਾਂ ਦੇ ਦੇਸੀ ਫਾਰਮੂਲੇ ਵੀ ਜਿਹੜੇ ਆਪਾਂ ਕਾੜ੍ਹੇ ਦਿੰਦੇ ਸੀ, ਉਹ ਅੱਜ ਇਹਨਾਂ ਤੋਂ ਪੁੱਛ ਰਹੇ ਹਾਂ ਵੀ ਕਿਹੜੇ ਕਾੜ੍ਹੇ ਦੇ ਕੇ ਆਪਾਂ ਦੁੱਧ ਵਧਾ ਸਕਦੇ ਹਾਂ ਪਸ਼ੂਆਂ ਦਾ। ਜਿਵੇਂ ਆਪਾਂ ਪਹਿਲਾਂ ਇਹ ਬਠਿੰਡੇ ਦੇ ਨੰਬਰ 1 ਡੇਅਰੀ ਫਾਰਮਰ ਰਹੇ ਆ ਤੇ ਹੁਣ ਇਹ ਕੰਮ ਛੱਡ ਗਏ, ਹੁਣ ਇਹਨਾਂ ਨੇ ਦੋ ਚਾਰ ਗਾਵਾਂ ਹੀ ਰੱਖੀਆਂ, ਐਜ ਏ ਸ਼ੌਂਕ ਪੂਰਾ ਕਰ ਰਹੇ ਆ।
ਬੇਟੇ ਬਾਹਰ ਚਲੇ ਗਏ।
ਹਾਂ, ਇਹਨਾਂ ਦੇ ਬੇਟੇ ਚਲੇ ਗਏ ਬਾਹਰ, ਹੁਣ ਇਹ ਕੰਮ ਨਹੀਂ ਕਰ ਰਹੇ, ਉਹ ਕੈਨੇਡਾ ਸੈਟਲ ਹੈ। ਇਹ ਕਹਿੰਦੇ ਮੈਂ ਜਾਣਾ ਨਹੀਂ ਕੈਨੇਡਾ, ਇਹਨਾਂ ਦਾ ਇੱਥੇ ਹੀ ਸ਼ੌਂਕ ਹੈ। ਇਹਨਾਂ ਨੇ ਦੋ ਤਿੰਨ ਗਾਵਾਂ ਰੱਖ ਰੱਖੀਆਂ ਤੇ ਐਜ ਏ ਸ਼ੌਂਕ ਵਜੋਂ। ਤੇ ਆਪਾਂ ਇਹਨਾਂ ਤੋਂ ਪੁੱਛਦੇ ਆਂ ਵੀ ਜਿਹੜੇ ਦੇਸੀ ਫਾਰਮੂਲੇ ਆ ਵੀ ਕੀ ਆਪਾਂ ਅਪਣਾਈਏ ਜਿਹੜੀ ਮੰਡੀ ਲਾਉਣ ਤੋਂ ਪਹਿਲਾਂ ਆਪਾਂ ਗਾਵਾਂ ਜਾਂ ਮੱਝਾਂ ਨੂੰ ਆਪਾਂ ਤਿਆਰ ਕਰ ਸਕੀਏ। ਤੇ ਸਤਿ ਸ਼੍ਰੀ ਅਕਾਲ ਜੀ, ਪਹਿਲਾਂ ਤਾਂ ਤੁਹਾਡੇ ਬਹੁਤ ਬਹੁਤ।
ਬਹੁਤ ਬਹੁਤ ਧੰਨਵਾਦ ਜੀ ਪਰਮਿੰਦਰ ਜੀ ਤੁਹਾਡਾ।
ਤੇ ਆਪਾਂ ਨੂੰ ਦੱਸੋ ਜੀ ਵੀ ਜਿਹੜੇ ਦੇਸੀ ਮੱਝਾਂ ਨੂੰ ਆਪਾਂ ਮੱਝਾਂ, ਕੱਲ੍ਹ ਹੀ ਮੇਰੇ ਕੋਲ ਇੱਕ ਫਾਰਮਰ ਆਇਆ ਵੀ ਸਾਡੀ ਝੋਟੀ ਨੇ ਦੁੱਧ ਨਹੀਂ ਕਰਿਆ, ਵੀ ਉਹਨਾਂ ਨੂੰ ਕੀ ਆਪਾਂ ਜਿਹੜੀਆਂ ਸੂਣ ਸਾਰ ਕੀ ਫਾਰਮੂਲੇ ਦੇਈਏ ਵੀ ਉਹ ਦੁੱਧ ਕਰਨ, ਕੀ ਕਾੜ੍ਹਾ ਦੇਈਏ?
ਇਹ ਤਾਂ ਮੈਂ ਤੁਹਾਨੂੰ ਇੱਕੋ ਹੀ ਰਾਏ ਦਊਂਗਾ ਜੀ, ਪਹਿਲਾਂ ਉਹਦੀ ਸਾਂਭ ਸੰਭਾਲ 2-3 ਮਹੀਨੇ ਪਹਿਲਾਂ ਹੋਣੀ ਚਾਹੀਦੀ ਹੈ ਗੱਭਣ ਪਸ਼ੂ ਦੀ।
ਹਾਂਜੀ, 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 ਜ਼ਰੂਰ।
ਜਿਹੜਾ ਪੁਰਾਣਾ ਨੁਕਤਾ ਤਾਂ ਕਣਕ ਦੀ ਲੇਟੀ ਵਗੈਰਾ ਜਿੱਦਾਂ ਜੀ, ਤੇ ਸਰ੍ਹੋਂ ਦਾ ਤੇਲ ਹੀ ਦੇ ਦਿੰਦੇ ਜਾਂ ਸਰ੍ਹੋਂ ਦਲਾ ਲਈਦੀ ਵਿੱਚ ਕਣਕ ਦੇ।
ਠੀਕ ਹੈ।
ਤੇ ਇਹੀ ਅਪਣਾਇਆ ਜਾਂਦਾ ਸੀ ਉਦੋਂ।
ਹਾਂਜੀ।
ਤੇ ਬਾਕੀ ਉਹ ਰੂਟੀਨ 'ਚ ਹੀ ਦੇਈਦੇ, ਐ ਨਹੀਂ 4 ਦਿਨ ਪਾਤਾ, 10 ਦਿਨ ਡਿਲੇ ਪਾਤਾ।
ਠੀਕ ਹੈ, ਠੀਕ ਹੈ।
ਇਹ ਤਾਂ ਰੈਗੂਲਰ ਹੀ ਪਾਉਣਾ ਪੈਂਦਾ ਜੀ।
ਹਾਂਜੀ, ਹੁਣ ਤਾਂ ਜਿਵੇਂ ਟ੍ਰਾਂਜੀਸ਼ਨ ਫੀਡਾਂ ਆ ਗਈਆਂ, ਉਹ ਵੀ ਵਰਤ ਸਕਦੇ ਹਾਂ ਆਪਾਂ, ਉਹ ਵੀ ਵਧੀਆ ਹੈ।
ਇਹ ਮੈਂ ਤਾਂ 93 ਤੋਂ ਡੇਅਰੀ ਫਾਰਮ ਦਾ ਕੰਮ ਕਰਿਆ ਜੀ ਸ਼ਹਿਰ ਜੀ।
ਹਾਂਜੀ।
ਉਦੋਂ ਕੋਈ ਫੀਡ ਨਹੀਂ ਹੁੰਦੀ ਸੀ, ਨਾ ਹੀ ਕੋਈ ਮੈਡੀਸਨ ਦੀਆਂ ਇੰਨੀਆਂ ਦੁਕਾਨਾਂ ਹੁੰਦੀਆਂ ਸੀ।
ਠੀਕ ਹੈ ਜੀ।
ਤਾਂ ਦੇਸੀ ਨੁਕਤਿਆਂ ਨਾਲ ਹੀ ਬੁਖਾਰ ਵਗੈਰਾ ਪਸ਼ੂਆਂ ਦਾ ਸੈੱਟ ਹੋ ਜਾਂਦਾ ਸੀ।
ਠੀਕ ਹੈ, ਸਾਨੂੰ ਉਹ ਫਾਰਮੂਲੇ ਦੱਸੋ ਵੀ ਆਪਾਂ ਕੀ ਕਾੜ੍ਹਾ ਦਈਏ ਸੂਣ ਤੋਂ ਬਾਅਦ।
ਸੂਣ ਤੋਂ ਬਾਅਦ ਜੀ, ਜਿੱਦਾਂ ਮੈਂ ਵਪਾਰ ਦਾ ਕੰਮ ਵੀ ਰਿਹਾ, ਮੈਂ 16-16 ਮੱਝਾਂ 93 ਤੋਂ ਬਾਅਦ ਕਲਕੱਤੇ ਭੇਜਦਾ ਰਿਹਾ ਜੀ, ਟ੍ਰੇਨ ਰਾਹੀਂ।
ਹਾਂਜੀ।
ਤਾਂ ਉਹ ਲੋਕਾਂ ਦਾ ਜਦੋਂ ਸੁਣੀਦੇ ਨਾ ਗੱਲਾਂ, ਐਡੇ ਐਡੇ ਲੇਵੇ ਕਰਦੇ ਵਪਾਰੀ ਇਹ।
ਹਾਂਜੀ, ਹਾਂਜੀ।
ਤੇ ਉਹ ਹੁਣ ਤਾਂ ਚੱਲੀਆਂ ਹੀ ਨਹੀਂ ਦਵਾਈਆਂ ਵਗੈਰਾ, ਆਹ ਵਿਟਾਮਿਕਸ ਵਗੈਰਾ।
ਟੀਕੇ ਚੱਲ ਪਏ।
ਟੀਕੇ ਚੱਲ ਪਏ, ਇਹ ਤਾਂ ਇੱਕ ਡਰਾਮਾ ਜੀ।
ਹਾਂਜੀ।
ਇਹਦਾ ਕੋਈ ਬਹੁਤਾ ਬੈਨੀਫਿਟ ਨਹੀਂ, ਇੱਕ ਉਹਨੂੰ ਫੁਲਾ ਹੀ ਵਿਖਾਉਂਦਾ ਇਹ, ਨਾ ਇਹਦੇ ਨਾਲ ਦੁੱਧ ਵੱਧਦਾ।
ਹਾਂਜੀ।
ਤੇ ਨਾ ਹੀ ਕੋਈ ਉਹਦੇ ਨਾਲ ਥਣਾਂ ਵਗੈਰਾ ਦੀ ਇੰਨੀ ਵਧੀਆ ਹੁੰਦੀ ਆ। ਇਹ ਤਾਂ ਟੈਂਪਰੇਰੀ ਇੱਕ ਫਾਰਮੂਲੇ ਆ।
ਹਾਂਜੀ।
ਜੇ ਕਹਾਂਗੇ ਵੀ ਅੱਜ 8 ਕਿਲੋ ਵਾਲੀ ਕੱਲ੍ਹ ਨੂੰ 10 ਕਿਲੋ ਜਾਂ 12 ਦੇ ਦੂ, ਮੇਰਾ ਦਾਅਵਾ ਇਹ, ਮੇਰਾ ਚੈਲੰਜ ਆ।
ਹਾਂਜੀ।
ਚਾਹੇ ਕੰਪਨੀ ਵਾਲੇ ਮੇਰੇ ਨਾਲ ਡਿਸਕਸ ਕਰ ਲੈਣ।
ਹਾਂਜੀ।
ਮੈਂ ਆਪਦੇ ਘਰੇ ਬੰਨ੍ਹ ਕੇ ਪਸ਼ੂ ਉਹਨਾਂ ਨਾਲ ਇਹਨਾਂ ਨੂੰ ਸਾਰਾ ਤਜਰਬਾ ਦੱਸ ਸਕਦਾ।
ਹਾਂਜੀ, ਉਹ ਫਾਰਮੂਲਾ ਕੋਈ ਦੱਸੋ ਸਾਨੂੰ, ਸਾਂਝਾ ਕਰੋ ਇੱਕ ਅੱਧਾ।
ਸਾਂਝਾ ਇਦਾਂ ਹੀ, ਪੁਰਾਣੇ ਫਾਰਮੂਲੇ ਇਹ ਹੁੰਦੇ, ਜਿੱਦਾਂ ਹੁਣ ਲੇਡੀਜ਼ ਵਗੈਰਾ ਵੀ ਨੂੰ ਦੁੱਧ ਨਹੀਂ ਉਤਰਦਾ ਬੱਚੇ ਦੇ ਲਈ।
ਹਾਂਜੀ, ਹਾਂਜੀ।
ਤਾਂ ਉਦੋਂ ਮਸਰਾਂ ਦੀ ਦਾਲ ਜਿੱਦਾਂ, ਇਹ ਦਿੱਤੀ ਜਾਂਦੀ ਸੀ।
ਠੀਕ ਹੈ। ਠੀਕ ਹੈ।
ਰੈਗੂਲਰ ਹੀ।
ਹਾਂਜੀ, ਹਾਂਜੀ।
ਫਿਰ ਜਿਵੇਂ ਬਜ਼ੁਰਗਾਂ ਤੋਂ ਪੁਰਾਣਿਆਂ ਤੋਂ ਸੁਣਿਆ, ਤਾਂ ਗੁੜ ਤੇ ਮਸਰਾਂ ਦੀ ਦਾਲ ਅਸੀਂ ਮੱਝਾਂ ਨੂੰ ਦਿੰਦੇ ਰਹੇ ਆਪ ਖੁਦ।
ਠੀਕ ਹੈ।
ਵੀ ਦੁੱਧ ਤੇ ਉਹ ਆ ਜਾਂਦੀਆਂ ਸੀ, ਜਿੰਨਾ ਕੁ ਉਹਦੀ ਕਪੈਸਿਟੀ ਸੀ।
ਠੀਕ ਹੈ ਜੀ।
ਇਹ ਨਹੀਂ ਵੀ ਹੁਣ ਆਪਾਂ ਕਹਿ ਦਈਏ 5 ਕਿਲੋ ਵਾਲੀ 10 ਦੇ ਦੂ, ਵੀ ਜਿੰਨਾ ਕੁ ਉਹਦੇ ਅੰਦਰ ਆ, ਓਨਾ ਕੁ ਉਹਨੇ ਦੇ ਦੇਣਾ। ਇਹ ਰੈਗੂਲਰ ਹੀ ਦਿੰਦੀ ਰਹੂਗੀ।
ਜੇ ਆਪਣੀ 5 ਦਿਨ ਪਹਿਲਾਂ ਮੰਡੀ ਮੱਝ ਪਾਉਣੀ ਆ, 5 ਦਿਨ ਪਹਿਲਾਂ ਕੀ ਤਿਆਰੀ ਲਾਈਏ ਵੀ ਉਹਨੂੰ ਮੰਡੀ ਏਖੜ ਵਧੀਆ ਲੱਗੇ?
ਉਦੋਂ ਤਾਂ ਇਹ ਹੁੰਦਾ ਸੀ ਜੀ, ਅਸੀਂ ਗੁੜ ਖੰਡ ਉਬਾਲ ਕੇ ਵਿੱਚ ਹਾਲੋਂ ਤੇ ਐਂਡ ਤੇ ਸਰੋਂ ਦਾ ਤੇਲ ਦੇਈਦਾ ਸੀ, ਉਹ ਵੀ ਕੁਝ ਪਸ਼ੂ ਖਾ ਲੈਂਦੇ ਸੀ।
ਠੀਕ ਹੈ ਜੀ।
ਉਦੋਂ ਇੰਨਾ ਜ਼ਿਆਦਾ ਨਹੀਂ ਹੁੰਦਾ ਸੀ, ਪਰ ਕੱਲਾ
ਨਹੀਂ, ਗੁੜ ਤੇ ਖੰਡ ਦੀ ਮਦਿਆਰ ਦੱਸੋ, ਮਕਦਿਆਰ ਵੀ ਕਿੰਨੀ ਉਹਨਾਂ ਨੂੰ ਪਾਈਏ ਆਪਾਂ?
ਅੱਧਾ ਪਾਈਆ ਪਾਈਆ ਕਿਲੋ, ਮਤਲਬ ਪਾਈਆ ਖੰਡ, ਪਾਈਆ ਗੁੜ ਜੀ।
ਠੀਕ ਹੈ।
ਉਹਦੇ ਵਿੱਚ 200 ਗ੍ਰਾਮ ਤੇਲ ਬਾਲ ਲਓ।
ਠੀਕ ਹੈ ਜੀ।
ਠੀਕ ਹੈ ਜੀ, ਤੇ ਕੈਲਸ਼ੀਅਮ ਹੋ ਸਕੇ ਤਾਂ ਪਾ ਦਿਓ, ਨਹੀਂ ਤਾਂ ਪਿੰਡਾਂ ਅੱਗੇ ਤਾਂ ਹੁੰਦਾ ਨਹੀਂ, ਅਵੇਲੇਬਲ ਨਹੀਂ ਹੁੰਦਾ।
ਹਾਂਜੀ।
ਹੁਣ ਤਾਂ ਪਿੰਡ ਪਿੰਡ ਹੀ ਮਿਲ
5 ਦਿਨ ਉਹ ਫਾਰਮੂਲਾ ਲਾਈਏ, ਇੱਕ ਟਾਈਮ ਹੀ ਲਾਈਏ?
ਨਾ ਨਹੀਂ, ਤਿੰਨ ਟਾਈਮ ਹੋ ਜੇ ਬਸ ਬਹੁਤ ਆ। ਸ਼ਾਮ ਨੂੰ ਪੱਠੇ ਖਾਣ ਤੋਂ ਬਾਅਦ ਰੱਖ ਦੇ।
ਠੀਕ ਹੈ, ਤਿੰਨ ਡੰਗ ਹੀ ਹੋ ਜੇ।
ਜਿਹੜਾ ਵੀ ਕੋਈ ਦੇਣੀ ਹੈ ਕੋਈ ਵੀ ਖੁਰਾਕ, ਮੈਂ ਤਾਂ ਇਹ ਕਹੂੰਗਾ ਜੋ ਮੇਰੀ ਬਾਤ ਸੁਣਦਾ ਜਾਂ ਜਿਹੜਾ ਵੀ ਪਸ਼ੂ ਨੂੰ ਤੇਲ ਵਗੈਰਾ ਕੁਝ ਵੀ ਦੇਣਾ, ਉਹ ਸ਼ਾਮ ਨੂੰ ਖਾਣੇ ਤੋਂ ਬਾਅਦ ਰੱਖਣਾ, ਵੀ ਰਾਤ ਨੂੰ ਖਾਵੇ, ਗਾਲਾ ਕਰੇ, ਤਾਂ ਉਹ ਵੇਸਟ ਨਾ ਜਾਵੇ।
ਹਾਂਜੀ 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 ਠੀਕ ਹੈ।
ਵੀ ਉਹ ਸਰੀਰ 'ਚ ਰੈਗੂਲਰ ਉਨੀ ਕੁ ਉਹਦੀ ਮਕਦਾਰ ਬਣੇ।
ਠੀਕ ਹੈ ਜੀ।